ਸਿਮਰਿ ਸਿਮਰਿ ਨਾਮੁ ਬਾਰੰ ਬਾਰ, ਨਾਨਕ ਜੀਅ ਕਾ ਇਹੈ ਅਧਾਰ। ਸਿਮਰਿ ਸਿਮਰਿ ਨਾਮੁ ਬਾਰੰ ਬਾਰ, ਬਾਰੰਬਾਰ ਉਹਦਾ ਸਿਮਰਨ ਕਰੋ। ਨਾਨਕ ਜੀਅ ਕਾ ਇਹ ਆਧਾਰ। ਗੁਰੂ ਸਾਹਿਬ ਕਹਿੰਦੇ ਭਾਈ ਜੀਵ ਦਾ ਆਧਾਰ ਹੀ ਇਸ ਬਾਤ ਵਿੱਚ ਹੈ, ਭਾਈ ਨਾਮ ਵਿੱਚ। ਜਦ ਨਾਮ ਤੁਹਾਡਾ ਠੀਕ ਆਜੂ, ਨਾਮੀ ਪ੍ਰਾਪਤ ਹੋ ਜਾਓ। ਜਦ ਨਾਮ ਤੁਹਾਡਾ ਠੀਕ ਆਜੂ, ਸਿਮਰਨ ਚੱਲ ਪਿਆ, ਨਾਮੀ ਪਰਮੇਸ਼ਰ ਪ੍ਰਾਪਤ ਹੋ ਜਾਓ ਤੇ ਤੁਹਾਡਾ ਜਨਮ ਮਰਨ ਕੱਟਿਆ ਜਾਣਾ। ਨਾਮੀ ਤਾਂ ਤੁਹਾਡੇ ਅੰਦਰ ਹੀ ਬੈਠਾ ਹੈ, ਨਾਮੀ ਤਾਂ ਪਰਮੇਸ਼ਰ ਤਾਂ ਤੁਹਾਡੇ ਅੰਦਰ ਬੈਠਾ ਹੈ। ਜਿਹੜਾ ਤੁਹਾਡੇ ਮਨ ਨੂੰ ਦੇਖਦਾ ਉਹ ਮਨ ਦੇ ਵਿੱਚ ਨਹੀਂ ਬੈਠਾ। ਜਿਹੜਾ ਤੁਹਾਡੀ ਬੁੱਧੀ ਨੂੰ ਦੇਖਦਾ ਹੈ ਉਹ ਬੁੱਧੀ ਦੇ ਵਿੱਚ ਨਹੀਂ ਬੈਠਾ। ਦੇਖਣੇ ਜਾਣਨੇ ਵਾਲਾ ਤਾਂ ਚੇਤਨ ਹੀ ਹੈ, ਦੇਖਣੇ ਜਾਣਨੇ ਵਾਲਾ ਤਾਂ ਚੇਤਨ ਹੀ ਹੈ, ਜੜ ਤਾਂ ਹੈ ਨਹੀਂ। ਤੇ ਤੁਹਾਡਾ ਆਪਾ ਉਹ ਹੈ ਕਿ ਹੋਰ ਹੈ ਕੋਈ? ਦੱਸੋ, ਮੈਂ ਤੁਹਾਨੂੰ ਪੁੱਛਦਾ, ਉਹ ਹੈ ਕਿ ਹੋਰ ਹੈ ਕੋਈ? ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਹਲਤ ਪਲਤ ਮੁਖ ਊਜਲ ਹੋਈ ਹੈ, ਲੋਕ ਪਰਲੋਕ ਵਿੱਚ ਤੁਹਾਡਾ ਮੁਖ ਸਾਫ਼ ਹੋ ਜਾਏਗਾ, ਉੱਜਲ ਹੋ ਜਾਏਗਾ, ਨਾਮ ਨਾ ਛੱਡਿਓ। ਕਹਿੰਦਾ ਵੀ ਲੋਕ ਪਰਲੋਕ ਤੁਹਾਡੇ ਦੋਵੇਂ ਸ਼ੁੱਧ ਹੋ ਜਾਣਗੇ ਨਾਮ ਜਪਣ ਨਾਲ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਉਹ ਜਿਹੜਾ ਨਿਰਾਕਾਰ ਹਰੀ ਪੁਰਸ਼ ਹੈ, ਧਿਆਨ ਉਹਦਾ ਕਰਿਓ।
ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਉਹ ਜਿਹੜਾ ਨਿਰਾਕਾਰ ਹਰੀ ਪੁਰਸ਼ ਹੈ, ਬਈ ਧਿਆਨ ਉਹਦਾ ਕਰਿਓ, ਤੇ ਉਹ ਤੁਹਾਡੇ ਹਿਰਦੇ ਦੇ ਵਿੱਚ ਨਹੀਂ ਬੈਠਾ। ਉਹ ਤਾਂ ਘਟ ਘਟ ਮੈਂ ਹਰ ਜੂ ਬਸੈ। ਸੰਤਨ ਕਹਿਓ ਪੁਕਾਰ, ਕਹੋ ਨਾਨਕ ਤਿਹ ਭਜ ਮਨਾ, ਭਉ ਨਿਧਿ ਉਤਰਹਿ ਪਾਰ। ਉਹ ਜਿਹੜਾ ਤੁਹਾਡੇ ਹਿਰਦੇ 'ਚ ਬੈਠਾ ਹੈ, ਮੇਰੇ ਹਿਰਦੇ 'ਚ ਵੀ ਉਹੀ ਬੈਠਾ ਹੈ। ਉਹੀ ਚਾਰ ਖਾਣੀਆਂ ਦੇ ਹਿਰਦਿਆਂ ਦੇ ਵਿੱਚ ਨਹੀਂ ਬੈਠਾ। ਉਹ ਕਹਿੰਦਾ ਹੈ ਨਾ ਕਾਜੀ ਨੂੰ, ਜੋ ਸਭ ਮਹਿ ਏਕ ਖੁਦਾਏ ਕਹਿਤ ਹੋ, ਤਉ ਕਿਉ ਮੁਰਗੀ ਮਾਰੈ। ਉਹ ਕਬੀਰ ਨੂੰ ਕਹਿੰਦਾ ਬਈ ਸਾਰਿਆਂ 'ਚ ਖੁਦਾ ਹੈ, ਉਹ ਕਾਜੀਆਂ ਦਾ। ਤੇ ਕਬੀਰ ਕਹਿੰਦਾ ਜੋ ਸਭ ਮਹਿ ਏਕ ਖੁਦਾਏ ਕਹਿਤ ਹੋ, ਤਉ ਕਿਉ ਮੁਰਗੀ ਮਾਰੈ। ਕਹਿੰਦਾ ਮੁਰਗੀ 'ਚ ਖੁਦਾ ਨਹੀਂ ਹੈ, ਤੇ ਕਿਉਂ ਮਾਰਿਆ ਤੈਂ? ਤੇ ਕਾਜੀ ਨੂੰ ਕੋਈ ਜਵਾਬ ਤਾਂ ਨਹੀਂ ਆਇਆ, ਉਹ ਸ਼ਰ੍ਹਾ ਚਲਿਆ ਗਿਆ। ਉਹ ਜਦ ਆਪਣਾ ਬਚਾਅ ਦੇਖਦਾ ਤਾਂ ਭੱਜਦਾ ਸ਼ਰ੍ਹਾ ਵੱਲ, ਕਹਿੰਦਾ ਸਾਡੀ ਤਾਂ ਇਹੀ ਸ਼ਰ੍ਹਾ ਹੈ। ਤੇ ਕਬੀਰ ਨੇ ਤਾਂ ਸਿਧਾਂਤ ਕਿਹਾ ਹੈ, ਕਬੀਰ ਨੇ ਤਾਂ ਸਿਧਾਂਤ ਕਿਹਾ, ਜੋ ਸਭ ਮਹਿ ਏਕ ਖੁਦਾਏ ਕਹਿਤ ਹੋ, ਤਉ ਕਿਉ ਮੁਰਗੀ ਮਾਰੈ। ਕਹਿੰਦਾ ਜੇ ਤੂੰ ਸਾਰਿਆਂ 'ਚ ਖੁਦਾ ਕਹਿੰਦਾ ਹੈ ਤਾਂ ਮੁਰਗੀ ਕਿਉਂ ਮਾਰਦਾ ਹੈ? ਕੀ ਇਹਦੇ 'ਚ ਖੁਦਾ ਨਹੀਂ ਹੈ? ਤੇ ਫੇਰ ਕਾਜੀ ਨੂੰ ਕੋਈ ਜਵਾਬ ਤਾਂ ਨਹੀਂ ਆਇਆ। ਸਿਧਾਂਤ ਤਾਂ ਸਾਰਿਆਂ ਦਾ ਇੱਕ ਹੈ, ਚਾਰ ਖਾਣੀਆਂ ਦੇ ਹਿਰਦਿਆਂ 'ਚ ਰੱਬ ਇੱਕ ਹੈ। ਸਾਡੇ ਸਾਰਿਆਂ ਦੇ ਹਿਰਦਿਆਂ 'ਚ ਰੱਬ ਵਸਦਾ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹੋ ਪੁਕਾਰ, ਕਹੋ ਨਾਨਕ ਤਿਹ ਭਜ ਮਨਾ, ਭਉ ਨਿਧਿ ਉਤਰਹਿ ਪਾਰ। ਗੁਰੂ ਸਾਹਿਬ ਕਹਿੰਦੇ ਸਾਰਿਆਂ ਦੇ ਹਿਰਦਿਆਂ 'ਚ ਰੱਬ ਇੱਕ ਹੈ। ਭਗਵਾਨ ਕ੍ਰਿਸ਼ਨ ਨੇ ਵੀ ਇਹੀ ਆਖਿਆ, ਈਸ਼ਵਰਾ ਸਰਵਭੂਤਾਨਾਮ ਹਿਰਦੇ ਦੇਸ਼ੇ ਅਰਜਨ ਤਿਸ਼ਠਤੀ। ਉਹ ਕਹਿੰਦਾ ਅਰਜਨ, ਸਾਰਿਆਂ ਦੇ ਹਿਰਦਿਆਂ 'ਚ ਇੱਕੋ ਰੱਬ ਹੈ, ਦੋ ਨਹੀਂ ਹਨ। ਜੋ ਸਾਰਿਆਂ ਦੇ ਵਿੱਚ ਇੱਕ ਹੈ ਉਹ ਸਾਡਾ ਆਪਾ ਹੈ।
ਜੋ ਸਾਰਿਆਂ ਦੇ ਵਿੱਚ ਇੱਕ ਹੈ, ਉਹ ਸਾਡਾ ਆਪਾ ਹੈ ਜੋ ਸਾਰਿਆਂ 'ਚ ਇੱਕ ਹੈ। ਜਦ ਸਾਡਾ ਮਨ ਉਹਦੇ ਨਾਲ ਇੱਕ ਹੋ ਜਾਏ ਤਾਂ ਸਾਨੂੰ ਆਪਾ ਪ੍ਰਾਪਤ ਹੋ ਜਾਊ। ਜਦ ਸਾਡਾ ਮਨ ਉਹਦੇ ਨਾਲ ਇੱਕ ਹੋ ਜਾਏ ਤਾਂ ਸਾਨੂੰ ਆਪਾ ਪ੍ਰਾਪਤ ਹੋ ਜਾਊ। ਤੇ ਜਦ ਤੱਕ ਤੁਹਾਨੂੰ ਆਪਣਾ ਆਪ ਨਹੀਂ ਥਿਆਇਆ, ਨਹੀਂ ਮਿਲਿਆ, ਤਾਂ ਦੂਜੇ ਚੋਂ ਕਿਵੇਂ ਥਿਆਏਗਾ ਬਈ? ਜਦ ਸਾਡਾ ਮਨ ਨਾਮ ਦੇ ਨਾਲ ਇੱਕ ਹੋ ਜਾਊਗਾ, ਨਾਮੀ ਦੇ ਨਾਲ ਇੱਕ ਹੋ ਜੂ, ਪਰਮੇਸ਼ਰ ਨਾਲ ਇੱਕ ਹੋ ਜੂ, ਤੁਹਾਨੂੰ ਨਾਮੀ ਪਰਮੇਸ਼ਰ ਦਿਸਣ ਲੱਗ ਜੂ। ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ। ਤੀਸਰੇ ਪਾਤਸ਼ਾਹ ਕਹਿੰਦੇ, ਆ ਜੋ ਤੁਸੀਂ ਕਹਿੰਦੇ ਹੋ ਵੀ ਸੰਸਾਰ ਬੜਾ ਵਿਉ ਰੂਪ ਹੈ, ਉਹ ਕਹਿੰਦੇ ਨਾ, ਇਹ ਤਾਂ ਹਰੀ ਦਾ ਰੂਪ ਹੈ। ਹਰ ਰੂਪ ਨਦਰੀ ਆਇਆ, ਸਾਨੂੰ ਇਹ ਸਾਰਾ ਹਰੀ ਦਾ ਰੂਪ ਨਜ਼ਰ ਆਇਆ। ਸਾਨੂੰ ਇਹ ਸੰਸਾਰ ਸਾਰਾ ਹਰੀ ਦਾ ਰੂਪ ਨਜ਼ਰ ਆਇਆ। ਇਹ ਤੀਸਰੇ ਪਾਤਸ਼ਾਹ ਕਹਿੰਦੇ ਨੇ। ਇਹ ਕਦੋਂ ਦਿਸੇਗਾ? ਇਹ ਸੰਸਾਰ ਹਰੀ ਦਾ ਰੂਪ ਕਦੋਂ ਦਿਸੇਗਾ? ਜਦ ਤੁਹਾਨੂੰ ਆਪਣਾ ਆਪ ਪ੍ਰਾਪਤ ਹੋ ਜਾਏਗਾ। ਜਦ ਤੁਹਾਨੂੰ ਆਪਣਾ ਆਪ ਪ੍ਰਾਪਤ ਹੋ ਜਾਏਗਾ। ਸਾਡਾ ਮਨ ਤਾਂ ਫਿਰਦਾ ਹੈ ਵਾਸ਼ਨਾ ਵਿੱਚ। ਵਾਸ਼ਨਾ ਕਿਹੋ ਜਿਹੀਆਂ ਸੜਕਾਂ ਨੇ, ਮਨ ਨੂੰ ਇੱਕ ਸੜਕ ਤੋਂ ਲਿਆਓ ਫੜ ਕੇ, ਫਿਰ ਦੂਸਰੀ ਸੜਕ ਤੇ ਲੈ ਜਾਓ, ਦੂਸਰੀ ਸੜਕ ਤੋਂ ਲਿਆਓ, ਫਿਰ ਤੀਸਰੀ ਸੜਕ ਤੇ ਲੈ ਜਾਓ। ਮਨ ਤਾਂ ਸਾਡਾ ਵਾਸ਼ਨਾ ਨਾਲ ਇੱਕ ਹੈ, ਯਾਨੀ ਵਾਸ਼ਨਾ ਨਾਲ ਜੁੜਿਆ ਹੋਇਆ, ਹੋਰ ਤਾਂ ਨਹੀਂ ਕਿਸੇ ਨਾਲ। ਇਹ ਸੜਕਾਂ ਵਾਸ਼ਨਾ ਨੇ, ਇਹ ਵਾਸ਼ਨਾ ਹੀ ਖਿੱਚੀ ਫਿਰਦੀਆਂ ਨੇ, ਵਾਸ਼ਨਾ ਹੀ ਖਿੱਚੀ ਫਿਰਦੀਆਂ ਨੇ। ਅਸੀਂ ਕਿਤੇ ਬੈਠੇ ਹਾਂ ਤੇ ਇਹ ਕਿਤੇ ਫਿਰਦਾ ਮਨ। ਦੱਸੋ ਕੰਮ ਕੈਸੇ ਬਣੂ? ਜਦ ਮਨ ਸਾਡਾ ਨਾਮ ਨਾਲ ਇੱਕ ਹੋ ਜੂ, ਜਦ ਮਨ ਸਾਡਾ ਨਾਮ ਨਾਲ ਇੱਕ ਹੋ ਜੂ, ਤੇ ਫੇਰ ਜਿਹੜਾ ਗੁਰੂ ਸਾਹਿਬ ਦਾ ਬਚਨ ਹੈ ਨਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਭਾਈ ਸ਼ਬਦ ਗੁਰੂ ਹੈ, ਤੁਹਾਡੀ ਸੁਰਤੀ ਇਹਦਾ ਚੇਲਾ ਹੈ। ਇਹ ਜਾਂ ਤੁਹਾਡੇ ਸ਼ਬਦ ਦੇ ਨਾਲ ਮਿਲ ਜੂ ਨਾ ਸੁਰਤੀ ਬਿਰਤੀ, ਉਦੋਂ ਤੁਸੀਂ ਗੁਰੂ ਵਾਲੇ ਹੋ ਜਾਓਗੇ ਕਿ ਪਹਿਲੇ ਹੀ ਹੋ ਜਾਓਗੇ? ਸਾਡੀ ਸੁਰਤੀ ਜਦ ਮਿਲੂ ਤਾਂ ਹੀ ਅਸੀਂ ਗੁਰੂ ਵਾਲੇ ਹੋਵਾਂਗੇ। ਤੇ ਗੁਰੂ ਤਾਂ ਸ਼ਬਦ ਹੈ, ਸ਼ਬਦ ਦੇ ਨਾਲ ਸੁਰਤੀ ਇੱਕ ਕਰਨੀ ਹੈ, ਸ਼ਬਦ ਦੇ ਨਾਲ ਸੁਰਤੀ ਇੱਕ ਕਰਨੀ ਹੈ। ਚਲ, ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਕਿੱਡੀ ਉੱਚੀ ਬਾਤ ਹੈ ਤੇ ਕਿੰਨੀ ਸੁਖਾਲੀ ਹੈ, ਸੌਖੀ ਹੈ ਕਿ ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਜਿੱਥੇ ਹਰੀ ਦਾ ਸਿਮਰਨ ਭਇਆ ਯਾਨੀ ਪ੍ਰਾਪਤ ਹੋ ਗਿਆ, ਜਿਸ ਨੂੰ ਹਰੀ ਦਾ ਸਿਮਰਨ ਪ੍ਰਾਪਤ ਹੋ ਗਿਆ, ਫਿਰ ਕੀ ਹੋਇਆ? ਤਹ ਉਪਾਦ ਗਤ ਕੀਨੀ, ਦ੍ਰਿਸ਼ਟਮਾਨ ਹੈ ਸਗਲ ਮਿਥੇਨਾ। ਜਿੱਥੇ ਹਰੀ ਦਾ ਸਿਮਰਨ ਪ੍ਰਾਪਤ ਹੋ ਗਿਆ, ਜਿਸ ਨੂੰ ਹਰੀ ਦਾ ਸਿਮਰਨ ਪ੍ਰਾਪਤ ਹੋ ਗਿਆ, ਫਿਰ ਕੀ ਹੋਇਆ? ਤਹ ਉਪਾਦ ਗਤ ਕੀਨੀ ਕਿ ਦ੍ਰਿਸ਼ਟਮਾਨ ਹੈ ਸਗਲ ਮਿਥੇਨਾ। ਜੋ ਦੇਖਣੇ ਚਾਹੁੰਦਾ ਹੈ ਸਭ ਝੂਠ ਹੈ, ਸਾਰੀ ਉਪਾਧੀ ਚਲੀ ਜਾਂਦੀ ਹੈ ਕਿ ਨਹੀਂ? ਤੇ ਦ੍ਰਸ਼ਟਾ ਤਾਂ ਨਹੀਂ ਕਿਤੇ ਗਿਆ, ਦ੍ਰਸ਼ਟਾ ਦੇਖਣੇ ਵਾਲਾ ਉਹ ਤਾਂ ਨਹੀਂ ਕਿਤੇ ਗਿਆ। ਦ੍ਰਸ਼ਟਾ ਤਾਂ ਸੱਤ ਹੈ, ਦ੍ਰਿਸ਼ ਝੂਠ ਹੈ। ਦ੍ਰਸ਼ਟਾ ਦ੍ਰਿਸ਼ ਨੂੰ ਇੱਕ ਨਹੀਂ ਕਰਨਾ, ਅਲੱਗਾ ਕਰਨਾ। ਦ੍ਰਸ਼ਟਾ ਤੇ ਦ੍ਰਿਸ਼ ਨੂੰ ਇੱਕ ਨਹੀਂ ਕਰਨਾ, ਅਲੱਗਾ ਕਰਨਾ। ਅਸੀਂ ਤੁਸੀਂ ਉਸ ਦ੍ਰਿਸ਼ ਨਾਲ ਇੱਕ ਹੋ ਜਾਂਦੇ ਹਾਂ, ਅਸੀਂ ਤੁਸੀਂ ਉਸ ਦ੍ਰਿਸ਼ ਨਾਲ ਇੱਕ ਹੋ ਜਾਂਦੇ ਹਾਂ, ਜੋ ਦਿਸਦਾ ਉਹਦੇ ਨਾਲ ਇੱਕ ਹੋ ਜਾਂਦੇ ਹਾਂ। ਇਸੇ ਨੂੰ ਅਵਿਦਿਆ ਕਹਿੰਦੇ ਨੇ, ਇਸੇ ਨੂੰ ਅਵਿਦਿਆ ਕਹਿੰਦੇ ਨੇ। ਅਸੀਂ ਤਾਂ ਹਾਂ ਚੇਤਨ ਸ਼ੁੱਧ ਤੇ ਬਿਰਤੀ ਹੈ ਤਿੰਨਾਂ ਗੁਣਾਂ ਦੀ। ਅਸੀਂ ਤਾਂ ਹਾਂ ਚੇਤਨ ਸ਼ੁੱਧ ਤੇ ਬਿਰਤੀ ਹੈ ਤਿੰਨਾਂ ਗੁਣਾਂ ਦੀ। ਰਜਗੁਣ ਤਮਗੁਣ ਸਤਗੁਣ ਕਹੀਐ, ਇਹ ਤੇਰੀ ਸਭ ਮਾਇਆ। ਇਹ ਤਿੰਨ ਗੁਣ ਤਾਂ ਮਾਇਆ ਦੇ ਨੇ।
ਤਿੰਨ ਗੁਣ ਤਾਂ ਮਾਇਆ ਦੇ ਨੇ। ਚੌਥੇ ਪਦ ਕੋ ਜੋ ਨਰ ਚੀਨੈ, ਤਿਨਹੀ ਪਰਮ ਪਦ ਪਾਇਆ। ਉਹ ਚੌਥਾ ਪਦ ਹੈ, ਉਹ ਅਲੱਗਾ ਨਹੀਂ ਹੈ ਤੇ ਇਹ ਅਲੱਗਾ ਹੈ। ਜਹ ਹਰ ਸਿਮਰਨ ਭਇਆ, ਜਿਸ ਨੂੰ ਹਰੀ ਦਾ ਸਿਮਰਨ ਪ੍ਰਾਪਤ ਹੋ ਗਿਆ, ਜਿਸ ਵੀ ਪੂਰਨ ਪੁਰਸ਼ ਨੂੰ, ਫਿਰ ਕੀ ਹੋਇਆ? ਤਹ ਉਪਾਦ ਗਤ ਕੀਨੀ। ਉਹ ਚੀਜ਼ ਜਿਹੜੀ ਤੁਸੀਂ ਜਾਣਦੇ ਹੋ ਕਿ ਦ੍ਰਿਸ਼ਟਮਾਨ ਹੈ ਸਗਲ ਮਿਥੇਨਾ, ਝੂਠ ਹੈ, ਦ੍ਰਿਸ਼ ਸਾਰਾ ਝੂਠ ਹੈ, ਇਹ ਤੁਹਾਡਾ ਦਿਲ ਕਹੇਗਾ। ਉੱਥੇ ਤੁਸੀਂ ਆਖੋਗੇ ਉਹ ਝੂਠੀ ਵਸਤੂ ਹੈ। ਜਹ ਹਰ ਸਿਮਰਨ ਭਇਆ, ਜਿਸ ਨੂੰ ਹਰੀ ਦਾ ਸਿਮਰਨ ਪ੍ਰਾਪਤ ਹੋ ਗਿਆ, ਜਿਸ ਵੀ ਪੂਰਨ ਪੁਰਸ਼ ਨੂੰ, ਫਿਰ ਕੀ ਹੋਇਆ? ਤਹ ਉਪਾਦ ਗਤ ਕੀਨੀ। ਉਹ ਚੀਜ਼ ਜਿਹੜੀ ਤੁਸੀਂ ਜਾਣਦੇ ਹੋ ਕਿ ਦ੍ਰਿਸ਼ਟਮਾਨ ਹੈ ਸਗਲ ਮਿਥੇਨਾ, ਸਭ ਝੂਠ ਹੈ। ਜੋ ਦਿਸਦਾ ਸਭ ਝੂਠ ਹੈ, ਇਹ ਤੁਹਾਡਾ ਦਿਲ ਕਹੇਗਾ। ਉੱਥੇ ਤੁਸੀਂ ਆਖੋਗੇ ਉਹ ਝੂਠੀ ਵਸਤੂ ਹੈ। ਇਹ ਰੱਸੀ ਦੇ ਵਿੱਚ ਸੱਪ ਦਾ ਭੁਲੇਖਾ ਪੈਂਦਾ, ਇਹ ਰੱਸੀ ਦੇ ਵਿੱਚ ਸੱਪ ਦਾ ਭੁਲੇਖਾ ਪੈਂਦਾ। ਤੁਸੀਂ ਉੱਥੇ ਜਾ ਕੇ ਉਹਨੂੰ ਦੇਖੋ, ਛੱਡ ਕੇ ਆ ਜਾਓਗੇ, ਉਹ ਰੱਸੀ ਹੈ। ਸ਼ੁਕਤੀ ਯਾਨੀ ਸਿੱਪੀ ਚਮਕਦੀ ਹੋਵੇ, ਉਹਦੇ ਚਾਂਦੀ ਦਿਸੇ, ਉਹ ਭੱਜ ਕੇ ਜਾਏਗਾ ਬੱਚਾ। ਜਦ ਉਹਨੂੰ ਚੁੱਕੇਗਾ ਉਹ ਸੁੱਟ ਦੇਵੇਗਾ, ਕਹਿੰਦਾ ਨਾ ਚਾਂਦੀ ਨਹੀਂ ਹੈ, ਇਹ ਤਾਂ ਸ਼ੁਕਤੀ ਹੈ, ਸਿੱਪੀ ਹੈ, ਇਹ ਤਾਂ ਝੂਠੀ ਹੈ। ਝੂਠੀ ਚੀਜ਼ ਉਦੋਂ ਤੁਹਾਡੇ ਅੰਦਰੋਂ ਜਾਏਗੀ ਜਦ ਤੁਸੀਂ ਸੱਤ ਨੂੰ ਜਾਣ ਲਓਗੇ। ਝੂਠੀ ਚੀਜ਼ ਉਦੋਂ ਤੁਹਾਡੇ ਅੰਦਰੋਂ ਜਾਏਗੀ ਜਦ ਤੁਸੀਂ ਸੱਤ ਨੂੰ ਜਾਣ ਲਓਗੇ। ਜਹ ਹਰ ਸਿਮਰਨ ਭਇਆ, ਜਹ ਹਰ ਸਿਮਰਨ ਭਇਆ, ਜਿਸ ਨੂੰ ਹਰੀ ਦਾ ਸਿਮਰਨ ਪ੍ਰਾਪਤ ਹੋ ਗਿਆ, ਤਹ ਉਪਾਦ ਗਤ ਕੀਨੀ, ਤਾਂ ਸਾਰੀ ਉਪਾਧੀ ਚਲੀ ਜਾਏਗੀ। ਪਰ ਇਹਦਾ ਦੁੱਖ ਨਹੀਂ ਤੁਹਾਨੂੰ ਲੱਗੇਗਾ, ਇਹ ਪੱਕੀ ਗੱਲ ਹੈ। ਸਾਰੀ ਉਪਾਧੀ ਚਲੀ ਜਾਏਗੀ ਪਰ ਇਹਦਾ ਦੁੱਖ ਨਹੀਂ ਤੁਹਾਨੂੰ ਰਹੇਗਾ, ਇਹ ਪੱਕੀ ਗੱਲ ਹੈ। ਤੁਹਾਡਾ ਫਾਇਦਾ ਝੂਠ ਛੱਡਣੇ ਵਿੱਚ ਹੀ ਹੋਏਗਾ।
ਤੁਹਾਡਾ ਫਾਇਦਾ ਝੂਠ ਛੱਡਣੇ ਵਿੱਚ ਹੀ ਹੋਏਗਾ। ਉਹ ਝੂਠ ਨਾਲ ਹੀ ਚਿੰਬੜੇ ਰਹੇ। ਦੁਨੀਆ 'ਚ ਕੋਈ ਰਹਿਣੇ ਵਾਲੀ ਚੀਜ਼ ਹੈ? ਦੱਸੋ, ਦੁਨੀਆ 'ਚ ਕੋਈ ਰਹਿਣੇ ਵਾਲੀ ਚੀਜ਼ ਹੈ? ਸਭ ਬਦਲਣੇ ਵਾਲੀਆਂ ਹੈ। ਪਰ ਤੁਹਾਡਾ ਆਤਮਾ ਕਦੇ ਬਦਲਿਆ? ਕਿੰਨੇ ਅੱਠ ਪਹਿਰ 'ਚ ਖਿਆਲ ਕਰਦੇ ਹੋ, ਉਹ ਉਹੀ ਰਹੇਗਾ। ਦੇਖਣੇ ਵਾਲਾ ਵੀ ਉਹੀ ਰਹੇਗਾ ਤੇ ਜਾਣਨੇ ਵਾਲਾ ਵੀ ਉਹੀ ਰਹੇਗਾ, ਤੇ ਦਿਸਣ ਵਾਲਾ ਸਭ ਝੂਠ ਹੈ। ਦਿਸਣ ਵਾਲਾ ਸਭ ਝੂਠ ਹੈ। ਤੇ ਅਸੀਂ ਦਿਸਣ ਵਾਲੇ ਨੂੰ ਚਿੰਬੜੇ ਪਏ ਹਾਂ। ਦਿਸਣ ਵਾਲਾ ਸਭ ਝੂਠ ਹੈ ਤੇ ਅਸੀਂ ਦਿਸਣ ਵਾਲੇ ਨੂੰ ਚਿੰਬੜੇ ਪਏ ਹਾਂ। ਚਿੰਬੜੇ ਨਹੀਂ ਪਏ ਤੇ ਫੇਰ ਕੈਸੇ ਕੰਮ ਚੱਲੇਗਾ? ਗੁਰੂ ਸਾਹਿਬ ਕਹਿੰਦੇ, ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਉਪਾਧੀ ਭਾਈ ਤਾਂ ਨਾਸ ਹੋਏਗੀ ਜੇ ਹਰੀ ਦਾ ਸਿਮਰਨ ਤੁਹਾਡਾ ਚੱਲ ਜਾਏ। ਗੁਰੂ ਸਾਹਿਬ ਕਹਿੰਦੇ, ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਉਪਾਧੀ ਭਾਈ ਤਾਂ ਨਾਸ ਹੋਏਗੀ ਜੇ ਹਰੀ ਦਾ ਸਿਮਰਨ ਤੁਹਾਡਾ ਚੱਲ ਜਾਏ। ਹਰੀ ਦਾ ਸਿਮਰਨ ਪਹਿਲੇ ਪ੍ਰਾਪਤ ਕਰਨਾ ਹੈ। ਹਰੀ ਦਾ ਸਿਮਰਨ ਪਹਿਲੇ ਪ੍ਰਾਪਤ ਕਰਨਾ ਹੈ। ਚੱਲੀਏ। ਵਡ ਭਾਗੀ ਹਰ ਜਪਣਾ, ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਣਾ, ਜਿਹਦੇ ਵੱਡੇ ਭਾਗ ਹੋਣਗੇ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਵੀ ਉਹ ਹਰੀ ਦਾ ਜਪ ਕਰੇਗਾ। ਵਡ ਭਾਗੀ ਹਰ ਜਪਣਾ, ਜਿਹਦੇ ਵੱਡੇ ਭਾਗ ਹੋਣਗੇ। ਤੇ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਬਈ ਉਹ ਹਰੀ ਦਾ ਜਪ ਕਰੇਗਾ ਜਿਹਦੇ ਵੱਡੇ ਭਾਗ ਹੋਣ, ਉਹਦੀ ਬਿਰਤੀ ਨਾਮ ਨਾਲ ਜੁੜਦੀ ਹੈ। ਜਿਹਦੇ ਬੜੇ ਪੁਰਾਣੇ ਹੋਏ ਹੋਏ ਹੋਣ, ਉਹ ਪਿੱਛੋਂ ਆਉਂਦੇ ਨੇ ਸਰਮਦ ਵਰਗੇ ਕੇ ਉਹ ਖੜਾ ਨੰਗਾ। ਸਰਮਦ ਨੂੰ ਪਤਾ ਨਹੀਂ ਸੀਗਾ ਆਪਣੇ ਆਪ ਦਾ, ਇੱਥੋਂ ਤੱਕ ਉਹ ਫਕੀਰ ਪਹੁੰਚਿਆ ਹੋਇਆ ਸੀ। ਔਰੰਗਜ਼ੇਬ ਹਾਥੀ ਤੇ ਜਾਂਦਾ ਸੀ, ਆਪਣਾ ਦੁਸ਼ਾਲਾ ਸੁੱਟ ਦਿੱਤਾ, ਓਏ ਲੈ ਲੈ, ਉਹਨੇ ਸਿਰ ਤੇ ਬੰਨ੍ਹ ਲਿਆ।
ਸਰਮਦ ਫਕੀਰ ਨੇ ਸਿਰ ਤੇ ਬੰਨ੍ਹ ਲਿਆ। ਔਰੰਗਜ਼ੇਬ ਜਦ ਮੁੜ ਕੇ ਆਇਆ ਤਾਂ ਸਰਮਦ ਉੱਥੇ ਹੀ ਫੇਰ ਖੜਿਆ ਉਵੇਂ ਚਿੱਕਣ। ਉਹ ਕਹਿੰਦਾ, ਉਹ ਤੈਨੂੰ ਦੁਸ਼ਾਲਾ ਦਿੱਤਾ ਸੀਗਾ, ਤੂੰ ਫੇਰ ਨੰਗਾ ਹੀ ਖੜਾ। ਉਹਨੂੰ ਸਿਰ ਤੇ ਬੰਨੀ। ਉਹ ਕਹਿੰਦਾ ਸਰਮਦ ਫਕੀਰ ਔਰੰਗਜ਼ੇਬ ਬਾਦਸ਼ਾਹ ਨੂੰ, ਭਈ ਤੂੰ ਬੇਵਕੂਫ ਹੈ। ਫਕੀਰ ਕਹਿੰਦਾ ਬਾਦਸ਼ਾਹ ਨੂੰ, ਤੂੰ ਬੇਵਕੂਫ ਹੈ, ਕਰਮ ਦੇ ਨਾਲ ਤੂੰ ਰਾਜਾ ਤਾਂ ਹੋ ਗਿਆ, ਕਰਮ ਦੇ ਨਾਲ ਤੂੰ ਰਾਜਾ ਤਾਂ ਹੋ ਗਿਆ, ਤੇਰਾ ਕਰਮ ਸੀ ਕੋਈ, ਪਰ ਹੈ ਤੂੰ ਬੇਵਕੂਫ। ਉਹ ਰਾਜਾ ਕਹਿੰਦਾ ਵੀ ਮੈਂ ਬੇਵਕੂਫ ਹਾਂ? ਅਖੇ ਹੋਰ ਕੀ ਹੈ? ਅਖੇ ਕਿਉਂ? ਅਖੇ ਜਿਹੜੀ ਬਾਦਸ਼ਾਹ ਤੁਹਾਨੂੰ ਚੀਜ਼ ਦੇਵੇ, ਗੁਰੂ ਦੇਵੇ, ਖੁਦਾ ਦੇਵੇ, ਉਹ ਸਿਰ ਤੇ ਰੱਖੀ ਦੀ ਹੈ ਕਿ ਇੱਥੇ ਰੱਖੀ ਦੀ ਹੈ? ਉਹ ਕਹਿੰਦਾ ਚੱਲ। ਤੇ ਉਹ ਰਥਵਾਨ ਨੂੰ ਕਹਿੰਦਾ ਵੀ ਚੱਲ ਹਾਥੀ ਚਲਾ। ਉਹਦਾ ਹੋਰ ਹੀ ਪਾਸੇ ਚਲਿਆ ਗਿਆ। ਉਹ ਕਹਿੰਦਾ ਤੂੰ ਬੇਵਕੂਫ ਤਾਂ ਹੈ ਹੀ। ਫਕੀਰ ਬਾਦਸ਼ਾਹ ਨੂੰ ਕਹਿੰਦਾ ਤੂੰ ਬੇਵਕੂਫ ਤਾਂ ਹੈ ਹੀ, ਪਰ ਉਸ ਨੂੰ ਚਾਹੇ ਕੁਝ ਵੀ ਕੀਤਾ ਬਾਦਸ਼ਾਹ ਨੇ, ਉਹ ਫਕੀਰ ਡੋਲਿਆ ਨਹੀਂ। ਉਹ ਫਕੀਰ ਡੋਲਿਆ ਤਾਂ ਨਹੀਂ, ਜੇਲ੍ਹ 'ਚ ਗਿਆ, ਕਿਤੇ ਗਿਆ। ਜਦ ਉੱਥੋਂ ਇੱਕ ਆਦਮੀ ਆਇਆ ਅਰਬ ਦੇਸ਼ ਵਿੱਚੋਂ, ਬਈ ਸਬਰ ਤੇ ਸ਼ੁਕਰ ਦਾ ਅਰਥ ਦੱਸੋ। ਇੱਕ ਆਦਮੀ ਆਇਆ ਬਾਦਸ਼ਾਹ ਕੋਲ ਅਰਬ ਦੇਸ਼ ਵਿੱਚੋਂ, ਕਹਿੰਦਾ ਸਬਰ ਤੇ ਸ਼ੁਕਰ ਦਾ ਅਰਥ ਦੱਸੋ। ਔਰੰਗਜ਼ੇਬ ਦੇ ਪਾਸ ਆਇਆ, ਕਹਿੰਦਾ ਤੁਹਾਡੇ 'ਚ ਕੋਈ ਇਹੋ ਜਿਹਾ ਹੈ ਜਿਹੜਾ ਮੈਨੂੰ ਸਬਰ ਤੇ ਸ਼ੁਕਰ ਦਾ ਅਰਥ ਦੱਸੇ? ਇੱਕ ਆਦਮੀ ਨੇ ਦੱਸਿਆ ਕਿ ਸਰਮਦ ਫਕੀਰ ਹੈ, ਹੋਰ ਕੋਈ ਨਹੀਂ। ਉਹ ਕਹਿੰਦਾ ਜਾਓ ਜੇਲ੍ਹ ਚਲੇ ਜਾਓ। ਉਹ ਗਏ। ਉਹਨੇ ਆਖਿਆ ਸਵੇਰੇ ਫਕੀਰ ਨੇ ਬਈ ਲਿਆਓ ਮਸ਼ਕ, ਇੱਕ ਲਿਆਓ ਤਹਿਮਤ ਧੋਤੀ। ਸਰਮਦ ਪਹਿਲੇ ਨਹਾਤਾ, ਫੇਰ ਤਹਿਮਤ ਬੰਨੀ, ਧੋਤੀ ਬੰਨੀ। ਉਹ ਕਹਿੰਦਾ ਦੇਖੋ ਸਬਰ ਤੇ ਸ਼ੁਕਰ ਦਾ ਅਰਥ। ਉਹ ਆਦਮੀ ਕਹਿੰਦਾ ਵੀ ਖੜ ਜਾਓ। ਉਹਨੂੰ ਫਕੀਰ ਨੂੰ ਲੂਣ ਦਾ ਦਿੱਤਾ ਇੱਕ ਥਾਲ ਖਾਣ ਨੂੰ। ਨਹਾਉਣ ਧੋਣ ਤੋਂ ਬਾਅਦ ਫਕੀਰ ਨੂੰ ਲੂਣ ਦਾ ਥਾਲ ਦਿੱਤਾ ਇੱਕ ਖਾਣ ਨੂੰ। ਉਹਨੇ ਆਖਿਆ ਫਕੀਰ ਨੇ ਵੀ ਸ਼ੁਕਰ ਹੈ ਖੁਦਾ ਦਾ, ਫਕੀਰ ਕਹਿੰਦਾ ਸ਼ੁਕਰ ਹੈ ਖੁਦਾ ਦਾ। ਪਿੱਛੋਂ ਦਿੱਤਾ ਪਾਣੀ ਪੀਣ ਨੂੰ, ਪੀ ਕੇ ਕਹਿੰਦਾ ਵੀ ਖੁਦਾ ਦਾ ਸ਼ੁਕਰ ਹੈ, ਖੁਦਾ ਦਾ ਸ਼ੁਕਰ ਹੈ। ਕਹਿੰਦਾ ਆ ਸਬਰ ਤੇ ਸ਼ੁਕਰ ਹੈ। ਸਾਹਮਣੇ ਖੜੇ ਦਿਖਾਏ ਉਹਨੂੰ ਉਹ ਲੋਕ ਜਿਹੜੇ ਕਹਿੰਦੇ ਸੀ ਵੀ ਕਰ ਦਈਏ ਖਤਮ ਬਾਦਸ਼ਾਹ ਨੂੰ, ਜੇ ਤੁਸੀਂ ਆਂਦੇ ਹੋ ਤਾਂ। ਇਸ ਕਰਕੇ ਜਿਹੜੇ ਰੱਬ ਦੇ ਬਖਸ਼ੇ ਹੋਏ ਬੰਦੇ ਹੁੰਦੇ ਨੇ, ਜਾ ਕਉ ਆਪਣੀ ਕਰੈ ਬਖਸ਼ੀਸ, ਤਾ ਕਾ ਲੇਖਾ ਨਾ ਗਣੈ ਜਗਦੀਸ਼। ਜਿਹੜੇ ਰੱਬ ਦੇ ਬਖਸ਼ੇ ਹੋਏ ਬੰਦੇ ਹੁੰਦੇ ਨੇ, ਜਾ ਕਉ ਆਪਣੀ ਕਰੈ ਬਖਸ਼ੀਸ, ਤਾ ਕਾ ਲੇਖਾ ਨਾ ਗਣੈ ਜਗਦੀਸ਼। ਜਿਨ੍ਹਾਂ ਨੂੰ ਰੱਬ ਬਖਸ਼ ਦੇਵੇ ਉਹਨਾਂ ਦਾ ਲੇਖਾ ਫਿਰ ਕੋਈ ਨਹੀਂ ਰਹਿੰਦਾ ਹੁੰਦਾ। ਜਿਨ੍ਹਾਂ ਨੂੰ ਰੱਬ ਬਖਸ਼ ਦੇਵੇ ਉਹਨਾਂ ਦਾ ਲੇਖਾ ਫਿਰ ਕੋਈ ਨਹੀਂ ਰਹਿੰਦਾ ਹੁੰਦਾ, ਉਹਦਾ ਮੁਕਤ ਹੋ ਜਾਂਦਾ ਹੈ। ਉਹਦਾ ਭਾਈ ਇਹੋ ਜਿਹੇ ਆਦਮੀ ਨੇ ਬੜੇ ਭਾਗਾਂ ਵਾਲੇ, ਉਹ ਜਪ ਕਰੇਂਗੇ ਹਰੀ ਦਾ, ਤੇ ਛੋਟੇ ਭਾਗਾਂ ਵਾਲਿਆਂ ਤੋਂ ਨਹੀਂ ਹੁੰਦਾ। ਪਰ ਜਦ ਤੁਸੀਂ ਜਪੋਗੇ ਵੱਡੇ ਭਾਗਾਂ ਵਾਲੇ ਤੁਸੀਂ ਹੋ ਜਾਓਗੇ। ਪਰ ਜਦ ਤੁਸੀਂ ਜਪੋਗੇ ਵੱਡੇ ਭਾਗਾਂ ਵਾਲੇ ਤੁਸੀਂ ਹੋ ਜਾਓਗੇ। ਜੇ ਮੈਂ ਜਪੂੰਗਾ ਮੈਂ ਬੜੇ ਭਾਗਾਂ ਵਾਲਾ ਹੋ ਜਾਊਂਗਾ। ਜਨ ਨਾਨਕ ਕਹੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਜਨ ਨਾਨਕ ਕਹੋ ਗੁਰ ਇਹ ਮਤ ਦੀਨੀ। ਗੁਰੂ ਰਾਮਦਾਸ ਜੀ ਕਹਿੰਦੇ ਬਈ ਮੈਨੂੰ ਪਰਮੇਸ਼ਰ ਨੇ, ਮੇਰੇ ਸਤਿਗੁਰਾਂ ਨੇ ਆ ਮੱਤੀ ਦਿੱਤੀ ਹੈ। ਜਨ ਨਾਨਕ ਕਹੋ ਗੁਰ ਇਹ ਮਤ ਦੀਨੀ। ਇਹ ਗੁਰੂ ਰਾਮਦਾਸ ਜੀ ਕਹਿੰਦੇ ਬਈ ਮੈਨੂੰ ਪਰਮੇਸ਼ਰ ਨੇ, ਮੇਰੇ ਸਤਿਗੁਰਾਂ ਨੇ ਆ ਮੱਤੀ ਦਿੱਤੀ ਹੈ, ਆ ਬੁੱਧੀ ਦਿੱਤੀ ਹੈ ਕਿ ਜਪ ਹਰ ਭਵਜਲ ਤਰਨਾ। ਭਾਈ ਪਰਮੇਸ਼ਰ ਦਾ ਜਾਪ ਨਾ ਛੱਡਿਓ, ਸੰਸਾਰ ਤੋਂ ਪਾਰ ਹੋ ਜਾਓਗੇ। ਆ ਬੁੱਧੀ ਮੈਨੂੰ ਦਿੱਤੀ ਹੈ। ਜਨ ਨਾਨਕ ਕਹੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।